ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਠੀਕ ਹੈ ਰਾਜੇ, ਤੇ ਆਪਾਂ ਰਾਜੇ ਤੁਹਾਡਾ ਸਿਲੇਬਸ ਬਣਾਉਣ ਦੇ ਵਿੱਚ ਥੋੜ੍ਹੇ ਜਿਹੇ ਬਿਜੀ ਹੋਏ ਬੈਠੇ ਹਾਂ, ਤੇ ਉਸ ਤੋਂ ਬਾਅਦ ਵੀ ਰਾਜੇ ਬੱਚਿਆਂ ਦੇ ਕਈ ਪ੍ਰਸ਼ਨ ਹੈ, ਕਿਉਂਕਿ ਜਿਵੇਂ ਜਿਵੇਂ ਪੇਪਰ ਨੇੜੇ ਆ ਰਿਹਾ ਹੈਗਾ ਤਾਂ ਹਰੇਕ ਬੱਚੇ ਦੇ ਦਿਮਾਗ 'ਤੇ ਸਟ੍ਰੈਸ ਹੋ ਜਾਂਦਾ ਹੈਗਾ ਭਰਤੀ ਨੂੰ ਲੈ ਕੇ, ਕਿਉਂਕਿ ਜਦੋਂ ਤੱਕ ਪੇਪਰ ਦੇ ਵਿੱਚ ਟਾਈਮ ਪਿਆ ਹੁੰਦਾ ਉਦੋਂ ਤਾਂ ਆਪਾਂ ਪੜ੍ਹਦੇ ਨਹੀਂ ਹੈਗੇ, ਹੈ ਨਾ? ਅਤੇ ਜਦੋਂ ਪੇਪਰ ਨੇੜੇ ਆ ਜਾਂਦਾ ਉਦੋਂ ਆਪਾਂ ਨੂੰ ਇਹ ਹੁੰਦਾ ਕਿ ਕੀ ਪੜ੍ਹੀਏ ਅਤੇ ਕੀ ਛੱਡੀਏ। ਹੁਣ ਬਹੁਤ ਬੱਚੇ ਤਾਂ ਮੇਰੇ ਕੋਲ ਇਹੋ ਜਿਹੇ ਕਾਲ ਆਈ ਜਿਹੜੇ ਬੱਚਿਆਂ ਦੀ ਕਹਿੰਦੇ ਜੀ ਅਸੀਂ ਤਾਂ ਪੜ੍ਹਨਾ ਹੀ ਛੱਡਤਾ। ਮੈਂ ਕਿਹਾ ਕਿਉਂ ਛੱਡਤਾ ਭਾਈ? ਕਹਿੰਦਾ ਜੀ ਹੁਣ ਕੁਛ ਐਂ ਤਾਂ ਪਤਾ ਨਹੀਂ ਲੱਗਦਾ ਕਰੀਏ ਕੀ ਨਾ ਕਰੀਏ ਕੀ, ਉਲਝੇ ਬੈਠੇ ਆ, ਨਾ ਹੀ ਇੰਨੀਆਂ ਚੀਜ਼ਾਂ ਯਾਦ ਹੁੰਦੀਆਂ। ਠੀਕ ਹੈ, ਅਤੇ ਬਾਕੀ ਰਾਜੇ ਤੁਹਾਨੂੰ ਮੈਂ ਦੱਸਣਾ ਕਿ ਪੇਪਰ ਹੈ ਜਿਹੜਾ ਲੇਵਲ ਹੈਗਾ ਤੁਹਾਡੇ ਵਾਸਤੇ, ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜੇਕਰ ਤੁਸੀਂ ਦੇਖੋ ਅੱਜ ਤੱਕ ਪੰਜਾਬ ਦਾ ਸੈਂਟਰ ਦਾ ਸਭ ਤੋਂ ਸੌਖਾ ਪੇਪਰ ਇਹ ਹੋਣ ਵਾਲਾ ਹੈਗਾ। ਤੁਸੀਂ ਕਹੋਗੇ ਜੀ ਪੇਪਰ ਤਾਂ ਹਜੇ ਹੋਏ ਨਹੀਂ, ਤੁਹਾਨੂੰ ਕਿਵੇਂ ਪਤਾ ਸੌਖਾ? ਤੁਸੀਂ ਦੇਖੋ ਜੀ, ਮੈਥ ਨਹੀਂ ਪੜ੍ਹਨਾ ਤੁਸੀਂ, ਮੈਥ ਬੱਚੇ ਦਾ ਬਹੁਤ ਟਾਈਮ ਖਰਾਬ ਕਰ ਦਿੰਦਾ। ਤੁਹਾਨੂੰ ਪਤਾ ਕਿ ਟਾਈਮ ਮੈਥ ਘੱਟੋ ਘੱਟ ਢਾਈ ਕੁ ਤਿੰਨ ਘੰਟੇ ਭਾਲਦਾ। ਪਲੱਸ ਰੀਜ਼ਨਿੰਗ ਤੁਸੀਂ ਨਹੀਂ ਪੜ੍ਹਨੀ, ਠੀਕ ਹੈ ਜੀ। ਬੱਚਿਆਂ ਨੂੰ ਪੰਜਾਬੀ ਲੈਂਗੁਏਜ ਦੇ ਵਿੱਚ ਪ੍ਰੋਬਲਮ ਆਉਂਦੀ, ਉਹ ਤੁਸੀਂ ਨਹੀਂ ਪੜ੍ਹਨੀ। ਪੰਜਾਬ ਜੀ ਕੇ ਤੁਸੀਂ ਨਹੀਂ ਪੜ੍ਹਨੀ, ਠੀਕ ਹੈ ਜੀ। ਕੰਪਿਊਟਰ ਤੁਸੀਂ ਨਹੀਂ ਪੜ੍ਹਨਾ, ਠੀਕ ਹੈ ਜੀ। ਰਹਿ ਕੀ ਗਿਆ ਫਿਰ ਤੁਹਾਡੇ ਕੋਲੇ? ਤੁਹਾਡੇ ਕੋਲੇ ਇਕੱਲੀ ਰਹਿ ਗਈ ਰਾਜੇ static G K plus current affair. ਕਾਹਦੇ ਕਾਹਦੇ ਕਰੰਟ ਅਫੇਅਰ ਪੜ੍ਹ ਲਓ ਜੀ, ਦੋ ਹਜ਼ਾਰ ਚੌਵੀ ਦੇ ਜਿਹੜੇ ਮੈਂ ਤੁਹਾਨੂੰ ਕਰਵਾਏ ਹੈਗੇ ਐਪ ਦੇ ਵਿੱਚ, ਪਲੱਸ ਦੋ ਹਜ਼ਾਰ ਪੱਚੀ ਦੇ ਜਿਹੜੇ ਮੈਂ ਤੁਹਾਨੂੰ ਜਨਵਰੀ, ਫਰਵਰੀ, ਮਾਰਚ ਅਤੇ ਜੁਲਾਈ ਦੇ, ਠੀਕ ਹੈ ਜੀ, ਇਹ ਕਰ ਲਓ। ਤਾਂ ਹੁਣ ਬੱਚੇ ਕਹਿੰਦੇ ਜੀ ਕੀ 'ਚ ਪੇਪਰ ਪਾਸ ਹੋ ਜਾਊਗਾ? ਹਾਂਜੀ, ਸੌ ਪਰਸੈਂਟ ਹੋ ਜਾਊਗਾ ਰਾਜੇ। ਤਾਂ ਤਾਂ ਹੀ ਤੁਹਾਡੇ ਵਾਸਤੇ ਰਾਜੇ ਆਪਾਂ ਇੱਕ ਬੈਚ ਲੈ ਕੇ ਆਏ ਹਾਂ ਤਿੰਨ ਸੌ ਰੁਪਏ ਦਾ ਰਾਜੇ। ਹਜੇ ਵੀ ਇਹਦਾ ਪ੍ਰਾਈਸ ਤਿੰਨ ਸੌ ਰੁਪਏ ਹੈਗਾ, ਜਿਹਦੇ 'ਚ ਤੁਹਾਨੂੰ ਦੱਸਦਾ ਮੈਂ ਕੀ ਕੁਛ ਪਾਵਾਂਗੇ। ਇਹਦੇ ਵਿੱਚ ਪੰਦਰਾਂ ਸੌ ਪਲੱਸ ਤੁਹਾਨੂੰ ਐਮ ਸੀ ਕਿਊ ਮਿਲਿਆਗਾ, ਜਿਹਦੇ ਵਿੱਚ ਐਂਸੀਐਂਟ ਹਿਸਟਰੀ ਦੇ ਪ੍ਰਸ਼ਨ ਹੈਗੇ, ਜਿਹਦੇ ਵਿੱਚ ਮੀਡੀਏਵਲ ਹਿਸਟਰੀ ਦੇ ਪ੍ਰਸ਼ਨ ਹੈ, ਜਿਹਦੇ 'ਚ ਮਾਡਰਨ ਹਿਸਟਰੀ ਇਨਕਲੂਡ ਹੈ, ਜਿਹਦੇ ਵਿੱਚ ਪੋਲਿਟੀ ਇਨਕਲੂਡ ਹੈ, ਜਿਹਦੇ ਵਿੱਚ ਸਟੈਟਿਕ ਜੀ ਕੇ ਇਨਕਲੂਡ ਹੈ। ਇਹ ਸਾਰੀਆਂ ਚੀਜ਼ਾਂ ਰਾਜੇ ਤੁਹਾਨੂੰ ਇੱਕ ਫੋਲਡਰ ਦੇ ਵਿੱਚ ਮਿਲਣਗੀਆਂ। ਇਸ ਤੋਂ ਬਾਅਦ ਜਿਹੜੇ ਬੱਚੇ ਕੋਲੇ ਟਾਈਮ ਹੈਗਾ ਗਾ, ਉਹਨਾਂ ਨੇ ਪੋਲਿਟੀ ਅਤੇ ਮਾਡਰਨ ਹਿਸਟਰੀ ਡਿਟੇਲ 'ਚ ਪੜ੍ਹਨੀ ਆ, ਉਹ ਸਾਰੀ ਵਿਦ ਛੇ ਸੌ ਐਮ ਸੀ ਕਿਊ ਇਹਨਾਂ ਦੇ ਵਿੱਚ ਅਤੇ ਵਿਦ ਥਿਊਰੀ ਹੈ। ਪਲੱਸ ਕਰੰਟ ਅਫੇਅਰ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ, ਬੇਸਿਕ ਸਾਇੰਸ, ਬੇਸਿਕ ਮੈਥ ਜਿਹੜਾ ਨਿਊਮੈਰੀਕਲ ਆਉਣਾ, ਇਹ ਸਾਰੀਆਂ ਚੀਜ਼ਾਂ ਰਾਜੇ ਵਿਦ ਪਲੱਸ ਮੋਕ ਟੈਸਟ, ਇਹ ਸਾਰੀਆਂ ਚੀਜ਼ਾਂ ਰਾਜੇ ਅਸੀਂ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਹਾਂ। ਇਕੱਲੇ ਪੀ ਡੀ ਐਫ ਨਹੀਂ ਹੈਗੇ, ਠੀਕ ਹੈ ਜੀ। ਇਕੱਲੇ ਪੀ ਡੀ ਐਫ ਨਾ ਸਮਝ ਲਿਓ, ਵੀਡੀਓ ਵੀ ਨਾਲ ਹੈ ਪਲੱਸ ਪੀ ਡੀ ਐਫ ਵੀ ਨਾਲ ਹੈ। ਇੱਕ ਫੁੱਲ ਕੋਰਸ ਹੈ ਰਾਜੇ, ਠੀਕ ਹੈ, ਇੱਕ ਫੁੱਲ ਕੋਰਸ ਹੈ ਜਿਹੜਾ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈਗਾ।
ਠੀਕ ਹੈ ਜੀ। ਜਿਹੜੇ ਬੱਚਿਆਂ ਦੇ ਪੇਪਰਾਂ ਵਿੱਚ ਟਾਈਮ ਘੱਟ ਹੈਗਾ, ਤਾਂ ਤੁਹਾਡੇ ਨਾਲ ਇੰਨਾ ਪ੍ਰੋਮਿਸ ਕਰ ਸਕਦਾ ਕਿ ਜਿਹੜੇ ਆਹ ਮੈਂ ਤੁਹਾਨੂੰ ਪੰਦਰਾਂ ਸੌ ਐਮ ਸੀ ਕਿਊ ਕਰਵਾਏ ਆ ਇਹ ਤੇ ਦੋ ਹਜ਼ਾਰ ਪੱਚੀ ਤੇ ਚੌਵੀ ਦੇ ਥੋੜ੍ਹੇ ਜਿਹੇ ਕਰੰਟ ਅਫੇਅਰ ਹੈ, ਠੀਕ ਹੈ ਜੀ, ਇਸੇ ਨੂੰ ਹੀ ਚੰਗੀ ਤਰ੍ਹਾਂ ਕਵਰ ਕਰ ਲਿਓ, ਇਸੇ ਨੂੰ ਹੀ ਚੰਗੀ ਤਰ੍ਹਾਂ ਕਵਰ ਕਰ ਲਿਓ, ਤੁਹਾਡੇ ਪੇਪਰ ਦੇ ਵਿੱਚ ਬਹੁਤ ਵਧੀਆ ਨੰਬਰ ਆ ਜਾਣਗੇ ਰਾਜੇ। ਜੇਕਰ ਤੁਸੀਂ ਇਹ ਪੰਦਰਾਂ ਸੌ ਐਮ ਸੀ ਕਿਊ ਮੰਨ ਕੇ ਚੱਲੋ ਨਾ, ਦੋ ਹਜ਼ਾਰ ਐਮ ਸੀ ਕਿਊ ਦੇ ਨਜ਼ਦੀਕ ਹੈ, ਵਿੱਚ ਮੈਂ ਦੋ ਦੋ ਐਮ ਸੀ ਕਿਊ ਨਾਲ ਐਕਸਟਰਾ ਦੱਸੇ ਹੋਏ ਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਐਪ ਡਾਊਨਲੋਡ ਕਰ ਲੈਣੀ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨਾ ਕਲਾਸ ਪਲੱਸ ਤੇ O R G code fill ਕਰਨਾ class plus double X RAM। Android ਵਾਲੇ ਬੱਚਿਆਂ ਨੇ ਆਹ ਐਪ ਡਾਊਨਲੋਡ ਕਰਨੀ ਹੈ, ਪਲੇ ਸਟੋਰ ਤੋਂ ਹੋ ਜੂਗੀ, ਠੀਕ ਹੈ ਜੀ। ਉੱਥੇ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਬੈਚ ਮਿਲੂਗਾ ਪੀਐਨ ਦਾ, Punjab and Haryana High Court ਦਾ, ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਹੈ ਪ੍ਰਤੀ ਵੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ। ਹੁਣ ਮੈਂ ਤੁਹਾਨੂੰ ਇਹੀ ਕਹਿ ਸਕਦਾ ਕਿ ਰਾਜੇ, ਜੇਕਰ ਤੁਸੀਂ ਹੁਣ ਤੁਹਾਡੇ ਕੋਲ ਇੰਨਾ ਟਾਈਮ ਹੈ ਨਹੀਂ ਕਿ ਤੁਸੀਂ ਸਿਲੇਬਸ ਇਕੱਠਾ ਕਰਕੇ ਉਹਦੇ ਨੋਟਸ ਬਣਾ ਸਕੋ, ਠੀਕ ਹੈ, ਤਾਂ ਕਰਕੇ ਤੁਹਾਨੂੰ ਬਣੇ ਬਣਾਏ ਨੋਟਸ ਮਿਲ ਰਹੇ ਨੇ, ਪਲੱਸ ਵੀਡੀਓ ਮਿਲ ਰਹੀਆਂ। ਤਾਂ ਜਿਹੜੇ ਬੱਚਿਆਂ ਕੋਲ ਟਾਈਮ ਘੱਟ, ਜਿਨ੍ਹਾਂ ਬੱਚਿਆਂ ਦਾ ਪੇਪਰ ਗਿਆਰਾਂ ਨੂੰ ਹੋਣਾ, ਬਾਰਾਂ ਨੂੰ ਹੋਣਾ, ਤਾਂ ਤੁਸੀਂ ਮੇਰੇ ਹੱਥ ਤੇ ਪੰਦਰਾਂ ਸੌ ਐਮ ਸੀ ਕਿਊ ਫੇਰ ਲਓ, ਪਲੱਸ ਕਰੰਟ ਅਫੇਅਰ ਕਰ ਲਓ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਇੰਪੋਰਟੈਂਟ ਇੰਪੋਰਟੈਂਟ ਜਿਹੜੇ ਮੈਂ ਕਰਵਾਏ ਹੋਏ ਆ। ਬਸ ਜਿਹੜੇ ਬਾਕੀ ਬੱਚੇ ਉਹਨਾਂ ਨੇ ਰਾਜੇ ਏ ਟੂ ਜ਼ੈਡ ਸਿਲੇਬਸ ਸਾਰਾ ਕਰ ਹੀ ਲੈਣਾ ਜਿਹੜੇ ਵਿੱਚ ਅਪਡੇਟ ਕਰਿਆ ਹੋਇਆ। ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਮਿਲੂਗਾ ਰਾਜੇ। ਇਹ ਨਹੀਂ ਹੈਗਾ ਕਿ ਜੇ ਤੁਹਾਨੂੰ ਬੈਚ ਆਪਾਂ ਘੱਟ ਪ੍ਰਾਈਸ 'ਚ ਦਿੰਦੇ ਹਾਂ ਕਿ ਉਹ 'ਚ ਕੁਛ ਹੋਣਾ ਨਹੀਂ। ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਆਹ ਤੁਹਾਨੂੰ ਰਾਜੇ ਇੱਕ ਵਾਰ ਦਿਖਾ ਦਿੰਦੇ ਹਾਂ। ਆਹ ਪਿਆ ਰਾਜੇ ਸਾਰਾ ਕੰਟੈਂਟ, ਦੇਖ ਸਕਦੇ ਹੋ, ਉਨੱਤੀ ਵੀਡੀਓ ਪਲੱਸ ਨਾਲ ਪੀਡੀਐਫ ਫਾਈਲਾਂ, ਮੋਕ ਟੈਸਟ ਆਪਣਾ ਇੱਕ ਅਪਡੇਟ ਹੋਇਆ, ਮੈਥ ਆਪਣਾ polity, math, modern history, current affair, general science ਦੇ ਪੀਡੀਐਫ ਤੁਹਾਨੂੰ ਮਿਲ ਜਾਣਗੇ ਅੱਜ। ਪੀਡੀਐਫ ਵੀ ਤੁਸੀਂ ਦੇਖ ਸਕਦੇ ਹੋ ਰਾਜੇ ਇਹਨਾਂ ਦੇ ਜਿਹੜੇ ਆਪਾਂ ਪ੍ਰੋਵਾਈਡ ਕਰਵਾਏ ਹੋਏ ਤੁਹਾਨੂੰ। ਇਸ ਤਰ੍ਹਾਂ ਤੁਹਾਨੂੰ ਸਾਰੇ ਪੀਡੀਐਫ ਇਹਦੇ ਵਿੱਚ ਮਿਲਣਗੇ, ਠੀਕ ਹੈ ਜੀ। ਤੇ ਇਹੀ ਕਹਿਣਾ ਚਾਹੁੰਦਾ ਕਿ ਪੰਦਰਾਂ ਸੌ ਐਮਸੀਕਿਊ ਤਾਂ ਹਰੇਕ ਬੱਚਾ ਯਾਦ ਕਰ ਸਕਦਾ ਹੈਗਾ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਟਾਈਮ ਭਾਵੇਂ ਤੁਹਾਡੇ ਕੋਲ ਇੰਨਾ ਘੱਟ ਵੀ ਟਾਈਮ ਨਹੀਂ ਹੈਗਾ, ਰਾਤ ਵੀ ਤੁਹਾਡੀ ਹੈ, ਠੀਕ ਹੈ। ਅੱਜ ਸੱਤ ਤਰੀਕ ਹੋ ਗਈ ਆਪਣੀ, ਸੱਤ, ਅੱਠ, ਨੌ, ਦਸ, ਚਾਰ ਦਿਨ ਤਾਂ ਤੁਹਾਡੇ ਕੋਲ ਇਹ ਪਏ ਹੈ। ਨਾਲ ਤੁਸੀਂ ਇੱਕ ਰਾਤ ਦੀ ਐਡਜਸਟਮੈਂਟ ਕਰਕੇ ਰੱਖ ਲਓ, ਠੀਕ ਹੈ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਐਕਸਟਰਾ, ਤਾਂ ਪੰਜ ਦਿਨਾਂ ਦੇ ਵਿੱਚ ਪੰਦਰਾਂ ਸੌ ਐਮ ਸੀ ਕਿਊ ਫਿਰ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਵਨ ਲਾਈਨਰ ਨੂੰ ਪੜ੍ਹੀ ਚੱਲੋ, ਪੀਡੀਐਫ ਤੋਂ ਵੀ ਰੀਡ ਕਰ ਸਕਦੇ ਹੋ, ਠੀਕ ਹੈ ਜੀ। ਬਸ ਇਸੀ ਮੈਂ ਤੁਹਾਨੂੰ ਇਹੀ ਕਹਿ ਰਿਹਾ ਕਿ ਇਹ ਵਿਸ਼ਾ ਪੜ੍ਹ ਲਓ ਇਕੱਲਾ ਤੇ ਤੁਹਾਡਾ ਵਧੀਆ ਪੇਪਰ ਕਵਰ ਹੋ ਜਾਊਗਾ, ਠੀਕ ਹੈ ਜੀ। ਬਾਕੀ ਦਾ ਜੇ ਅੱਗੇ ਤੁਹਾਡੇ ਵਾਸਤੇ ਐਡਮਿਟ ਕਾਰਡ ਵਾਸਤੇ ਕਈ ਬੱਚਿਆਂ ਨੇ ਕੁਝ ਮੁਸ਼ਕਲਾਂ ਆਈਆਂ ਕਿ ਪ੍ਰਿੰਟ ਆਊਟ ਅਸੀਂ ਕਲਰ ਕਢਾਈਏ, ਦੂਜਾ ਕਢਾਈਏ, ਟੈਸਟ ਕਿੱਥੋਂ ਕਰਵਾਈਏ, ਸਾਰਾ ਕੁਝ ਉਹ ਤੁਹਾਨੂੰ ਮੈਂ ਸ਼ਾਮ ਵਾਲੀ ਵੀਡੀਓ ਦੇ ਵਿੱਚ ਦੱਸੂੰਗਾ। ਧੰਨਵਾਦ।